ਆਏ ਦਿਨ ਹੀ ਹੁਸ਼ਿਆਰਪੁਰ ਵਿਖੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਕਾਰਨ ਹੁਸ਼ਿਆਰਪੁਰ ਦੇ ਤਲਵਾੜਾ ਸ਼ਹਿਰ ਦੇ ਮਹੱਲਾ ਬਸਿਸ਼ਟ ਨਗਰ ਵਿਖੇ ਚੋਰਾਂ ਦੇ ਗਿਰੋਹ ਨੇ ਚਾਰ ਪੰਜ ਘਰਾਂ ਨੂੰ ਆਪਣਾ ਨਿਸ਼ਾਨਾ ਬਣਾ ਲਿਆ, ਜਿਸ ਵਿੱਚ ਤਲਵਾੜਾ ਦੇ ਮਸ਼ਹੂਰ ਵਪਾਰੀ ਮੱਕੜ ਏਜੰਸੀ ਦੇ ਘਰ ਵੀ ਚੋਰਾਂ ਵੱਲੋਂ ਨਿਸ਼ਾਨਾ ਬਣਾ ਕੇ ਕਰੀਬ ਬਾਈ ਤੋਲੇ ਸੋਨਾ ਅਤੇ ਸਾਢੇ ਚਾਰ ਲੱਖ ਰੁਪਏ ਦੀ ਨਕਦੀ ਚੋਰੀ ਕਰ ਲਈ ਗਈ, ਜਦਕਿ ਬਾਕੀ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਚੋਰਾਂ ਵੱਲੋਂ ਦੋ ਮੋਟਰਸਾਈਕਲ ਚੋਰੀ ਕੀਤੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰਾਂ ਦੇ ਮਾਲਕਾਂ ਨੇ ਦੱਸਿਆ ਕਿ ਇਨ੍ਹਾਂ ਚੋਰੀਆਂ ਕਾਰਨ ਉਨ੍ਹਾਂ ਦਾ ਕਾਫੀ ਨੁਕਸਾਨ ਹੋਇਆ ਹੈ। ਪੀੜਤ ਪਰਿਵਾਰਾਂ ਵੱਲੋਂ ਸੁਰੱਖਿਆ ਪ੍ਰਬੰਧਾਂ ਤੇ ਵੀ ਸਵਾਲ ਚੁੱਕੇ ਗਏ। ਉਨ੍ਹਾਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਰਜ ਕਰਵਾਉਂਦੇ ਹੋਏ ਮੰਗ ਕੀਤੀ ਕਿ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਤੇ ਰਾਤੀ ਤਿੰਨ ਵਜੇ ਤੋਂ ਤਿੰਨ ਵਜੇ ਐਕਸਪੋ- ਢਾਈ ਤੋਂ ਤਿੰਨ ਚਾਰ ਵਜੇ ਦੇ ਵਿੱਚ ਵਜੇ ਤੱਕ ਇਹ ਚੋਰੀ ਹੋਈ ਆ।
ਹੂੰ
ਸਾਡੇ ਕੋਲੋਂ ਤੇਈ ਤੋਲੇ ਸੋਨਾ ਤੇ ਸਾਢੇ ਚਾਰ ਲੱਖ ਰੁਪਏ ਕੈਸ਼ ਇਹ ਲੈ ਗਏ ਆ।
ਹੂੰ ਹੂੰ ਹੂੰ
ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਆ ਤੇ ਉਹ ਸਵੇਰੇ ਆਏ ਸੀਗੇ, ਉਹ ਅੱਗੇ ਆ- ਆਪਣਾ ਆਸ਼ਵਾਸਨ ਦੇ ਗਏ ਆ। ਤੇ ਉਹਨਾਂ ਕੋਲ ਸੋਨੇ ਦਾ ਜਿਹੜਾ ਸਕੈਨਰ ਹੁੰਦਾ, ਜਿਹੜਾ ਸੋਨਾ ਸਕੈਨ ਕਰ ਲੈਂਦੇ ਆ, ਉਹ ਵੀ ਉਹਨਾਂ ਦੇ ਕੋਲ ਸੀਗਾ। ਜਿੱਦਾਂ ਹੀ ਵੜੇ ਆ, ਉਹਨਾਂ ਨੂੰ ਉਹ ਮਸ਼ੀਨ ਨੇ ਸੋਨਾ ਸਕੈਨਰ ਕਰਤਾ ਆ, ਉੱਥੋਂ ਹੀ ਚੱਕਿਆ ਉਹਨਾਂ ਨੇ, ਉਹ ਲੈ ਗਏ। ਤੇ ਜਿਹੜਾ ਡੁਪਲੀਕੇਸੀ ਪਈ ਸੀਗੀ, ਉਹ ਐਜ਼ it is ਉੱਥੇ ਹੀ ਛੱਡ ਗਏ ਵੇ ਆ।
ਅੱਛਾ, ਇੰਨੀ ਉਹਨਾਂ ਨੂੰ ਪਤਾ ਸੀਗਾ ਕਿ ਡੁਪਲੀਕੇਟ ਹੈ ਜਾਂ ਓਰੀਜਨਲ ਹੈਗਾ?
ਹਾਂ, ਕਿਉਂਕਿ ਉਹ ਡੁਪਲੀਕੇਸੀ ਹਜੇ ਉੱਦਾਂ ਹੀ ਪਿਆ ਹੋਇਆ ਤੇ ਜਿਹੜਾ ਆਪਣਾ ਓਰੀਜਨਲ ਹੈ ਸਾਰਾ ਹੀ, ਉਹ ਸਾਰਾ ਕੁਝ ਲੈ ਗਏ ਵੇ, ਡਾਇਮੰਡ ਸੈੱਟ ਵੀ ਵਗੈਰਾ ਵੀ ਸਾਰਾ ਕੁਝ।
ਹੂੰ। ਅੱਛਾ, ਕੀ ਮੰਗ ਕੀ ਕਰਦੇ ਹੋ ਹੁਣ?
ਹੁਣ ਬਸ ਸਾਡੇ ਨਾਲ ਇਹ ਮੰਗ ਹੈ ਜੀ, ਸਾਡਾ ਜਿਹੜਾ ਇੰਨਾ ਭਾਰਾ ਨੁਕਸਾਨ ਹੋ ਗਿਆ ਆ, ਸਾਨੂੰ ਛੇਤੀ ਛੇਤੀ ਇਹਦਾ ਮੁਆਵਜ਼ਾ ਦਿਵਾਇਆ ਜਾਵੇ।
ਚਾਰ ਘਰਾਂ 'ਚ ਬਈ ਹੋਈ ਵਾਰਦਾਤ ਤੇ ਸਾਡੇ ਘਰ 'ਚ ਆਹ ਗ੍ਰਿਲ ਪੱਟ ਕੇ ਅੰਦਰ ਵੜੇ ਆ ਤੇ ਨਕਦੀ ਲੈ ਗਏ ਸਾਢੇ ਕੁ ਚਾਰ ਦੇ ਕੋਲ ਤੇ ਵੀਹ ਬਾਈ ਤੋਲੇ ਸੋਨਾ, ਦੋ ਬਾਈਕਾਂ ਲੈ ਕੇ ਗਏ ਅੱਗੋਂ ਮਹੱਲੇ 'ਚੋਂ।
ਹੂੰ ਹੂੰ ਅੱਛਾ ਜੀ।
ਤੇ ਇੱਕ ਇੱਧਰ ਵੀ ਆਪਣੇ ਗੁਆਂਢੀ ਹੈਗੇ, ਉਹਨਾਂ ਦੇ ਘਰ ਵੀ ਵੜੇ ਆ, ਉਹਨਾਂ ਦੇ ਵੀ।
ਮੈਂ ਚਾਰ ਪੰਜ ਘਰਾਂ ਨੂੰ ਜਿਹੜਾ ਅੰਜਾਮ ਦਿੱਤਾ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਬੰਦੇ ਸੀਗੇ?
ਛੇ ਜਾਣੇ, ਛੇ ਜਾਣੇ ਸੀ ਬਾਈ ਇਹ।
ਤੇ ਕੋਈ ਸੀਸੀਟੀਵੀ ਵੀਡੀਓ ਵਗੈਰਾ ਚ ਆਏ ਆ ਬੰਦੇ?
ਸੀਸੀਟੀਵੀ 'ਚ ਆਏ ਆ ਬਈ, ਛੇ ਜਾਣੇ ਹੈਗੇ ਆ, ਪ੍ਰੋਪਰ ਪਿੱਠੂ ਵਗੈਰਾ ਪਾਏ ਹੋਏ ਇਹਨਾਂ ਨੇ, ਪ੍ਰੋਪਰ ਤਿਆਰੀ ਨਾਲ ਆਏ, ਰੈਂਚ ਰੂੰਚ ਸਭ ਕੁਝ ਫੜਿਆ ਹੋਇਆ ਹੱਥਾਂ 'ਚ।
ਕਹਿੰਦੇ ਮੈਟਲ ਡਿਟੈਕਟਰ ਤੱਕ ਉਹਨਾਂ ਦੇ ਹੱਥਾਂ ਦੇ ਵਿੱਚ।
ਉਹ ਵੀ ਹੈਗਾ ਹੈ, ਉਹ ਵੀ ਉਹਨਾਂ ਦੀ ਵੀਡੀਓ 'ਚ ਆਇਆ ਹੈ, ਉਹ ਡਿਟੈਕਟ ਕਰਦੇ ਵੀ ਕਿੱਥੇ ਕਿੱਥੇ ਕੋਈ ਮੈਟਲ ਹੈਗਾ ਹੈ।
ਹੂੰ ਕੋਈ ਹਥਿਆਰ ਵਗੈਰਾ ਤਾਂ ਨਹੀਂ ਉਹਨਾਂ ਦੇ ਹੱਥਾਂ ਦੇ ਵਿੱਚ ਜਿੱਦਾਂ ਲੱਗਿਆ ਤੁਹਾਨੂੰ ਵੀਡੀਓ ਦੇ ਵਿੱਚ?
ਵੀਡੀਓ 'ਚ ਆਏ ਆ, ਸਮਾਨ ਸਮੂਨ ਸੱਬਲ ਸੁੱਬਲ ਸਭ ਕੁਝ ਫੜਿਆ ਪਿਆ ਉਹਨਾਂ ਨੇ, ਪੂਰੀ ਤਿਆਰੀ ਨਾਲ ਆਏ ਆ।
ਲੱਗਦਾ ਨਹੀਂ ਜੇ ਸੁਰੱਖਿਆ ਪ੍ਰਬੰਧ ਤੋਰੇ ਕਰ ਰਹੇ ਹੁੰਦੇ ਤਾਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਨਹੀਂ ਦੇ ਸਕਦੇ, ਪਰ ਬਹੁਤ ਹਾਲਾਤ ਜਿਹੜੇ ਤਲਵਾੜੇ ਦੇ ਖਾਸ ਕਰਕੇ ਜਾਂ ਹੁਸ਼ਿਆਰਪੁਰ ਦੇ ਅ, ਸੁਰੱਖਿਆ ਪ੍ਰਬੰਧ ਬਹੁਤ ਢਿੱਲੇ ਨੇ, ਜਿਸ ਕਾਰਨ ਆਏ ਦਿਨ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ।
ਸਾਡੇ ਮੁਹੱਲੇ ਤਾਂ ਭਾਈ ਕਦੀ ਹੋਇਆ ਹੀ ਨਹੀਂ ਸੀ, ਇਹ ਪਹਿਲੀ ਵਾਰ ਹੈ ਤੇ ਹੁਣ ਤਾਂ ਆਪਾਂ ਨੂੰ ਵੀ ਲੱਗ ਰਿਹਾ ਵੀ ਹੈਗਾ ਸੁਰੱਖਿਆ ਦੀ ਬਹੁਤ ਢਿੱਲ ਹੋ ਰਹੀ ਹੈ।
ਲੱਗਦਾ ਪੁਲਿਸ ਨੂੰ ਜਿਹੜੀ ਚੌਕਸੀ ਵਰਤਣੀ ਚਾਹੀਦੀ ਹੈ ਸਭ ਕੁਛ।
ਹਾਂਜੀ, ਪੁਲਿਸ ਵਾਲੇ ਆਸ਼ਵਾਸਨ ਦੇ ਕੇ ਗਏ ਆ ਵੀ ਜਲਦੀ ਤੋਂ ਜਲਦੀ ਆਪਾਂ ਫੜਾਂਗੇ ਬੰਦਿਆਂ ਨੂੰ।